ਸ਼ਹੀਦ ਮੇਵਾ ਸਿੰਘ ਦੀ ਯਾਦ ਵਿੱਚ ਬਣਿਆ ਸਟੇਡੀਅਮ ਆਖਰੀ ਸਾਹ ਗਿਣ ਰਿਹਾ। ਸਰਕਾਰ ਕੋਈ ਵੀ ਇਸ ਸਟੇਡੀਅਮ ਵੱਲ ਧਿਆਨ ਨਹੀਂ ਦੇ ਰਹੀ। ਭਾਰਤ ਵਾਸੀਆਂ ਦੀ ਆਨ ਅਤੇ ਸ਼ਾਨ ਲਈ ਕੈਨੇਡਾ ਦੀ ਧਰਤੀ ਤੇ ਫਾਂਸੀ ਦਾ ਰੱਸਾ ਚੁੰਮਣ ਵਾਲੇ ਪਹਿਲੇ ਸਿੱਖ ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ ਦੀ ਯਾਦ ਵਿੱਚ ਬਣਿਆ ਸਟੇਡੀਅਮ ਆਪਣੇ ਆਖਰੀ ਸਾਹ ਗਿਣ ਰਿਹਾ ਹੈ। ਮੌਜੂਦਾ ਸਰਕਾਰ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੀ ਅਤੇ ਇਸ ਨੂੰ ਅਣਗੌਲਿਆ ਕੀਤਾ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਏ ਪਿੰਡ ਦੇ ਅਗਾਂਹਵਧੂ ਨੌਜਵਾਨ ਆਲਮ ਸਿੰਘ, ਰਿੰਕੂ, ਹਰਪ੍ਰੀਤ, ਸਤਿੰਦਰਪਾਲ ਸਿੰਘ, ਪ੍ਰਭਜਿੰਦਰ ਸਿੰਘ, ਸਮਾਈਲ ਗਿੱਲ, ਹਰਦਾਸ, ਬਚਿੱਤਰ ਸਿੰਘ, ਜੁਗਰਾਜ ਸਿੰਘ, ਗੁਰਪ੍ਰੀਤ ਸਿੰਘ, ਸਰਬਜੀਤ ਸਿੰਘ, ਸਾਬਾ ਸਿੰਘ ਆਦਿ ਨੇ ਆਖਿਆ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਸ ਸਟੇਡੀਅਮ ਵਿੱਚ ਲੱਖਾਂ ਦੀਆਂ ਗਰਾਂਟਾਂ ਜਾਰੀ ਕੀਤੀਆਂ। ਇਸ ਸਟੇਡੀਅਮ ਦਾ ਕੋਈ ਖਾਸ ਸੁਧਾਰ ਨਹੀਂ ਹੋਇਆ। ਇਸ ਸਟੇਡੀਅਮ ਵਿੱਚ ਲੋਕਾਂ ਦੇ ਬੈਠਣ ਵਾਲੀ ਜਿਹੜੀ ਜਗ੍ਹਾ ਦੀਆਂ ਗੈਲਰੀਆਂ ਬਣੀਆਂ ਹਨ, ਉਹਦੀਆਂ ਪੌੜੀਆਂ ਵਿੱਚ ਵੱਡੀਆਂ-ਵੱਡੀਆਂ ਤਰੇੜਾਂ ਪੈ ਗਈਆਂ ਹਨ ਤੇ ਕਿਸੇ ਵੀ ਸਮੇਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਪਾਣੀ ਦਾ ਕੋਈ ਖਾਸ ਪ੍ਰਬੰਧ ਨਹੀਂ। ਰਾਤ ਨੂੰ ਲਾਈਟਾਂ ਖਰਾਬ ਹੋ ਜਾਣ ਕਾਰਨ ਬੰਦ ਰਹਿੰਦੀਆਂ ਹਨ। ਘਾਹ ਵਿੱਚ ਸੱਪ ਹਰ ਵੇਲੇ ਫਿਰਦੇ ਰਹਿੰਦੇ ਹਨ। ਮੌਜੂਦਾ ਸਰਕਾਰ ਵੀ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀ, ਜਿਸ ਨਾਲ ਸਮੂਹ ਪਿੰਡ ਦੇ ਲੋਕ ਇਸ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਉਹਨਾਂ ਨੇ ਆਖਿਆ ਕਿ ਇਹ ਸਟੇਡੀਅਮ ਪਹਿਲਾਂ ਕਿਲ੍ਹਾ ਰਾਏਪੁਰ ਅਤੇ ਦੂਜੇ ਨੰਬਰ ਦੀਆਂ ਖੇਡਾਂ ਦਾ ਕੇਂਦਰ ਹੁੰਦਾ ਸੀ। ਹੁਣ ਇਹ ਸਟੇਡੀਅਮ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਹੈ ਅਤੇ ਲੋਕ ਇੱਥੇ ਆਉਣ ਤੋਂ ਵੀ ਹੁਣ ਗੁਰੇਜ਼ ਕਰਨ ਲੱਗ ਪਏ ਹਨ।
ਇੱਥੇ ਆਉਣ ਨਹੀਂ ਜੇ ਡਿਆ। ਜਿਹੜਾ ਪੰਜਾਬ ਸਰਕਾਰ ਦਾ ਦਾਅਵਾ ਸੀ ਰੰਗਲਾ ਪੰਜਾਬ ਬਣਾਉਣ ਦਾ, ਉਹ ਤੁਸੀਂ ਵੇਖ ਲਿਆ ਕੀ ਹਾਲਾਤ ਬਣੇ ਨੇ। ਕੋਈ ਖਿਡਾਰੀ ਨਹੀਂ ਇੱਥੇ ਬਣ ਡਿਆ, ਮਾੜੇ ਹਾਲਾਤ ਹੋਏ ਨੇ। ਗੋਲੀ ਨੇ ਬੇੜਾ ਗਰਕ ਕਰਤਾ ਜਿਹੜੀ ਸਾਰੇ ਇੱਥੇ ਹਲਕੇ 'ਚ ਮਿਲਣ ਡਈ ਆ, ਉਹਨੇ ਅਮਲੀ ਪੈਦਾ ਕਰਨ ਡਈ ਸਾਰੇ ਜੋ ਆ ਕੇ ਸਰਿੰਜਾਂ ਇੱਥੇ ਖਿਲਾਰਨ ਡਏ ਆ। ਦਿਨ ਬਰ ਦਿਨ ਨੌਜਵਾਨ ਨਸ਼ੇ ਦੇ ਨਾਲ ਮੌਤਾਂ ਹੋਣ ਡਈਆਂ ਵਾ, ਕੋਈ ਮਾਵਾਂ ਦੇ ਪੁੱਤ ਮਰਨ ਡਏ ਜਵਾਨ, ਕੋਈ ਹਾਲਾਤ ਨਹੀਂ ਇੱਥੇ। ਸਰਕਾਰ ਦੇ ਸਾਰੇ ਦਾਅਵੇ ਖੋਖਲੇ ਆ। ਗਰਾਊਂਡ ਲੈਵਲ ਤੇ ਵੇਖੋ, ਸੋਸ਼ਲ ਮੀਡੀਆ ਤੇ ਆਪਣੀਆਂ ਅਫਵਾਹਾਂ ਉਡਾਈ ਜਾਂਦੇ ਆ, ਗਰਾਊਂਡ ਲੈਵਲ ਤੇ ਕੋਈ ਹਾਲਾਤ ਨਹੀਂ ਜੀ ਇੱਥੇ।
ਕੀ ਮੰਗ ਕਰਦੇ ਸਰਕਾਰ?
ਅਸੀਂ ਮੰਗ ਇਹ ਕਰਦੇ ਆਂ ਵੀ ਸਾਨੂੰ ਇਹ ਗੋਲੀ ਦਾ ਕੋਹੜ ਗਲੋਂ ਲਹਿਣਾ ਚਾਹੀਦਾ ਤੇ ਗੋਲੀ ਬੰਦ ਹੋਣੀ ਚਾਹੀਦੀ ਆ। ਜੋ ਨੌਜਵਾਨ ਖੇਡਾਂ ਨਾਲ ਜੁੜਨ, ਸਟੇਡੀਅਮ ਦਾ ਖੇਡਾਂ ਨਾਲ ਜੋੜਿਆ ਜਾਵੇ, ਜੋ ਸਰਕਾਰ ਦਾ ਦਾਅਵਾ, ਪਰ ਗਰਾਊਂਡ ਲੈਵਲ ਤੇ ਕੋਈ ਨਹੀਂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਲੋਪੋਕੇ ਵਾਲਿਆਂ ਨੂੰ, ਕਿ ਇੱਥੇ ਬਹੁਤ ਸਰਕਾਰਾਂ ਆਈਆਂ ਜਿਨ੍ਹਾਂ ਸਟੇਡੀਅਮ ਵੱਲ ਧਿਆਨ ਨਹੀਂ ਦਿੱਤਾ। ਜੇ ਹਜੇ ਵੀ ਸਰਕਾਰਾਂ ਸਟੇਡੀਅਮ ਵੱਲ ਨਾ ਧਿਆਨ ਦੇਣਗੀਆਂ, ਇਹ ਜਿੰਨੇ ਨੌਜਵਾਨ ਵੀਰ ਖੜੇ ਆ, ਸਾਰੇ ਚੰਗੇ ਭਲੇ ਘਰਾਂ ਦੇ ਆ, ਕੋਈ ਗੱਲ ਨਹੀਂ, ਜਿੰਨੇ ਵੀ ਪੈਸੇ ਇਹਨਾਂ ਕੋਲ ਸਰਦੇ ਬਣਦੇ ਲਾ ਕੇ ਸਟੇਡੀਅਮ ਦਾ ਸੁਧਾਰ ਕੀਤਾ ਜਾਊਗਾ। ਸਾਡੇ ਪਿੰਡ 'ਚ ਅੱਗੇ ਵੱਖ-ਵੱਖ ਪਿੰਡਾਂ ਤੋਂ ਲੋਕੀ ਖੇਡਣ ਆਉਂਦੇ ਸੀ, ਸੈਰ ਕਰਨ ਆਉਂਦੇ ਸੀ, ਹੁਣ ਇੱਥੇ ਕੋਈ ਵੜ ਹੀ ਨਹੀਂ ਰਿਹਾ। ਬਾਕੀ ਇੱਕ ਗੱਲ ਹੋਰ ਆ, ਜਿਹੜਾ ਸਟੇਡੀਅਮ ਦੇ ਮਗਰਲੇ ਬੰਨੇ ਛੱਪੜ ਆ, ਉਹਨੇ ਸਾਡੇ ਸਟੇਡੀਅਮ ਦੀ ਇੰਨੀ ਕੁ ਡੰਡ ਲਾਹਤੀ ਆ ਵੀ ਸਾਰਾ ਬੇੜਾ ਗਰਕ ਕਰਤਾ, ਵੀ ਕੰਧਾਂ ਡਿੱਗਣ ਨੂੰ ਤਿਆਰ ਹੋਈਆਂ।